ਦੁਨੀਆ ਭਰ ਦੇ ਵਿੱਚੋਂ ਜੁੜੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ YouTube channel Punjabi network. ਅੱਜ ਤੇਈ ਮਈ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਇੱਕ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਇੱਕ ਵਾਰ ਫੇਰ ਹਾਜ਼ਰ ਹੋਏ ਹਾਂ। ਦੁਨੀਆ ਦੀ ਰਾਜਨੀਤੀ ਦੇ ਵਿੱਚ ਬੜਾ ਕੁਝ ਤੇ ਬੜੀ ਛੇਤੀ ਬਦਲਦਾ ਜਾ ਰਿਹਾ ਹੈ। ਕੀ ਪੰਜਾਬ ਦੀ ਰਾਜਨੀਤੀ ਵੀ ਦੁਨੀਆ ਅਨੁਸਾਰ ਬਦਲ ਰਹੀ ਆ? ਦੁਨੀਆ ਦੀ ਬਦਲਦੀ ਰਾਜਨੀਤੀ ਦੇ ਵਿੱਚ ਪੰਜਾਬ ਕਿੱਥੇ ਖੜਾ ਹੈ? ਦੁਨੀਆ ਦੇ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਨਕਸ਼ੇ ਦੇ ਵਿੱਚ ਪੰਜਾਬ ਦਾ ਕੀ ਸਟੇਟਸ ਹੋਣ ਜਾ ਰਿਹਾ ਹੈ? ਕਿਉਂਕਿ ਪੰਜਾਬ ਇੱਕ ਸੰਘਰਸ਼ ਦੇ ਵਿੱਚ ਹੀ ਲੰਘ ਰਿਹਾ। ਪੰਜਾਬ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ, ਕਿਉਂਕਿ ਸੰਘਰਸ਼ ਕਰ ਰਹੀਆਂ ਕੌਮਾਂ ਵਾਸਤੇ ਇੱਕ ਲਾਈਟ, ਇੱਕ ਚਾਨਣ, ਇੱਕ ਬਲਬ ਦੀ ਉਹ ਭਾਲ ਦੇ ਵਿੱਚ ਹੁੰਦੀਆਂ ਕਿ ਉਸ ਚਾਨਣ ਦੇ ਵਿੱਚ ਉਹ ਆਪਦੀ ਕੌਮ ਦਾ ਇੱਕ ਇੱਦਾਂ ਦਾ ਰਸਤਾ ਦੇਖ ਸਕਣ ਜਿਸ ਰਸਤੇ ਤੇ ਚੱਲ ਕੇ ਉਹ ਆਪਦੀ ਕੌਮ ਦਾ, ਇੱਕ ਆਪਦੀ ਕਮਿਊਨਿਟੀ ਦਾ ਉਜਵਲ ਭਵਿੱਖ ਬਣਾ ਸਕਣ। ਸੋ ਸਾਡਾ ਇੱਥੇ ਹਰ ਹਫਤੇ ਪ੍ਰੋਗਰਾਮ ਕਰਨ ਦਾ ਮਕਸਦ ਇਹੀ ਹੁੰਦਾ ਕਿ ਦੁਨੀਆ ਦੇ ਵਿੱਚ ਕਿੱਥੇ ਕਿੱਥੇ ਲਾਈਟ ਜਲ ਰਹੀ ਆ, ਕਿੱਥੇ ਕਿੱਥੇ ਚਾਨਣ ਹੋ ਰਿਹਾ, ਦੁਨੀਆ ਦੇ ਵਿੱਚ ਕਿੱਥੇ ਕਿੱਥੇ ਸਾਡੀ ਗੱਲ ਹੋ ਰਹੀ ਆ, ਉਹ ਜਾਣਕਾਰੀ ਲਿਆ ਕੇ ਤੁਹਾਡੇ ਨਾਲ ਤੁਹਾਡੇ ਰੂਬਰੂ ਕਰੀਏ, ਤੁਹਾਡੇ ਨਾਲ ਸਾਂਝੀ ਕਰੀਏ। ਕਿਉਂਕਿ ਇਹਨਾਂ ਚੀਜ਼ਾਂ ਦਾ ਸਾਨੂੰ ਪਤਾ ਹੋਣਾ ਬੜਾ ਜ਼ਰੂਰੀ ਆ, ਸਾਡੀਆਂ ਕਿਹੜੀਆਂ ਧਿਰਾਂ, ਕਿਹੜੀਆਂ ਜਥੇਬੰਦੀਆਂ, ਕਿਹੜੇ ਲੀਡਰ ਸਾਡੇ ਨੇ, ਕਿਹੜੇ ਲੀਡਰਾਂ ਦੀ ਸਿਆਣਪ ਕੌਮ ਦਾ ਭਵਿੱਖ ਬਣਾ ਸਕਦੀ ਆ। ਕਿਉਂਕਿ ਨਾਰਮਲ ਸਮੇਂ ਦੇ ਵਿੱਚ ਬਥੇਰੀਆਂ ਜਥੇਬੰਦੀਆਂ, ਬਥੇਰੇ ਲੀਡਰ ਨਿਕਲ ਕੇ ਸਾਹਮਣੇ ਆਉਂਦੇ ਨੇ, ਪਰ ਲੀਡਰਸ਼ਿਪ ਦੀ ਕਾਬਲੀਅਤ ਦਾ ਪਤਾ ਉਦੋਂ ਲੱਗਦਾ ਜਦੋਂ ਇੱਕ ਸਮਾਂ ਇੱਦਾਂ ਦਾ ਆਉਂਦਾ, ਉਹ ਸਮੇਂ ਦੇ ਉੱਤੇ ਫੈਸਲਾ ਕਰਨਾ ਪੈਂਦਾ ਤੇ ਇੱਕ ਲੀਡਰਸ਼ਿਪ ਤੁਹਾਨੂੰ ਸਦੀਆਂ ਦੀ ਗੁਲਾਮੀ ਤੁਹਾਡੇ ਗਲ ਪਾ ਸਕਦੀ ਹੈ, ਤੇ ਉਸੇ ਸਮੇਂ ਦੇ ਉੱਤੇ ਇੱਕ ਸਿਆਣੀ ਸੂਝ-ਬੂਝ ਰੱਖਣ ਵਾਲੀ ਲੀਡਰਸ਼ਿਪ ਤੁਹਾਨੂੰ ਇੱਕ ਸੁਨਹਿਰੀ ਭਵਿੱਖ ਤੇ ਉਜਵਲ ਭਵਿੱਖ ਕੌਮ ਦਾ ਬਣਾ ਸਕਦੀ ਹੈ। ਜਿਵੇਂ ਸੰਤਾਲੀ ਤੋਂ ਪਹਿਲਾਂ ਦੁਨੀਆ ਦੇ ਵਿੱਚ ਹਾਲਾਤ ਬਣੇ ਹੋਏ ਸੀ, ਸਾਰੀ ਦੁਨੀਆ ਜੰਗ ਦੇ ਮੈਦਾਨ ਦੇ ਵਿੱਚ ਸੀ, ਸਾਰੀ ਦੁਨੀਆ ਲੜ ਰਹੀ ਸੀ। ਦੋ ਵੱਡੀਆਂ ਧਿਰਾਂ, ਦੋ ਬਲਾਕ ਜਿਹੜੇ ਬਣੇ ਹੋਏ ਸੀ, ਦੋਨਾਂ ਬਲਾਕਾਂ ਦੇ ਨਾਲ ਦੁਨੀਆ ਨੇ ਆਪੋ ਆਪਣੀਆਂ ਸਾਈਡਾਂ ਪਿਕ ਕੀਤੀਆਂ ਹੋਈਆਂ ਸੀ, ਦੋ ਧਿਰਾਂ ਆਪਸ ਵਿੱਚ ਲੜ ਰਹੀਆਂ ਸੀ। ਉਸ ਦੁਨੀਆ ਦੀ ਲੜਾਈ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਵੀ ਹਿੰਦੁਸਤਾਨ ਵਾਲੇ ਪਾਸਿਓਂ ਜਿਹੜੀ ਲੀਡਰਸ਼ਿਪ ਸੀ, ਉਹ ਜਿਹੜੀ ਉਹਨਾਂ ਦੀ ਸਟ੍ਰੈਟਜੀ ਸੀ, ਜਿਹੜੀ ਉਹਨਾਂ ਦੀ ਪਾਲਿਸੀ ਸੀ, ਇੱਕ ਪਾਸੇ ਜਿੱਥੇ ਗਾਂਧੀ ਤੇ ਨਹਿਰੂ ਇੰਗਲੈਂਡ ਦੇ ਨਾਲ, ਗੋਰਿਆਂ ਦੇ ਨਾਲ ਬੈਠ ਕੇ ਗੱਲਬਾਤ ਕਰ ਰਹੇ ਸੀ, ਟੇਬਲ ਟਾਕ ਹੋ ਰਹੀ ਸੀ। ਵਰਲਡ ਵਾਰ ਵਨ ਦੇ ਵਿੱਚ, ਟੂ ਦੇ ਵਿੱਚ ਸਿੱਖ, ਆਪਾਂ ਅਕਸਰ ਗੱਲ ਕਰਦੇ ਹਾਂ, ਲੱਖਾਂ ਦੀ ਗਿਣਤੀ ਦੇ ਵਿੱਚ ਗੋਰਿਆਂ ਵਾਲੇ ਪਾਸਿਓਂ ਲੜੇ, ਸ਼ਹੀਦ ਹੋਏ, ਮਾਰੇ ਗਏ।
ਪਰ ਟੇਬਲ ਦੇ ਉੱਤੇ ਬੈਠ ਕੇ ਜਦੋਂ ਗੱਲਬਾਤ ਕਰਨ ਦੀ ਗੱਲ ਆਈ ਤਾਂ ਉੱਥੇ ਸਾਡਾ ਸਿੱਖਾਂ ਦਾ ਇੱਕ ਫੇਕ ਲੀਡਰ ਬਣ ਕੇ ਗਾਂਧੀ ਗੋਰਿਆਂ ਨਾਲ ਬੈਠਿਆ। ਉਹਨੇ ਗੋਰਿਆਂ ਨਾਲ ਗੱਲ ਕੀਤੀ ਵੀ ਹਾਂ, ਅਸੀਂ ਤੁਹਾਡੀ ਫੌਜ ਦੇ ਵਿੱਚ ਲੜਾਂਗੇ ਤੇ ਤੁਸੀਂ ਸਾਨੂੰ ਕੀ ਦਓਗੇ। ਉਹ ਟੇਬਲ ਦੇ ਉੱਤੇ ਬੈਠ ਕੇ ਗੱਲਬਾਤ ਉਹਨਾਂ ਨੇ ਕੀਤੀ ਤੇ ਫਿਰ ਗੋਰੇ ਜਦੋਂ ਇਸ ਖਿੱਤੇ ਨੂੰ ਛੱਡ ਕੇ ਗਏ ਤੇ ਉਹਨਾਂ ਨੂੰ ਇੱਕ ਮੁਲਕ ਦੇ ਗਏ। ਇਹ ਚੀਜ਼ਾਂ ਆਪਣੇ ਸਮਝਣ ਵਾਲੀਆਂ। ਇੱਕ ਪਾਸੇ ਜਿੱਥੇ ਹਿੰਦੁਸਤਾਨ ਵਾਲੇ ਪਾਸਿਓਂ ਗੋਰਿਆਂ ਨਾਲ ਇੰਗਲੈਂਡ ਨਾਲ ਗੱਲਬਾਤ ਹੋ ਰਹੀ ਸੀ, ਤੇ ਉਸ ਵਕਤ ਹਿੰਦੁਸਤਾਨ ਦਾ ਇੱਕ ਲੀਡਰ ਏਦਾਂ ਦਾ ਵੀ ਸੀ ਜਿਹੜਾ ਦੂਜੀ ਧਿਰ ਦੇ ਨਾਲ ਵੀ ਗੱਲਬਾਤ ਕਰ ਰਿਹਾ ਸੀ। ਜਰਮਨ ਦੇ ਨਾਲ, ਹਿਟਲਰ ਦੇ ਨਾਲ ਵੀ ਗੱਲਬਾਤ ਭਾਰਤ ਵਾਲੇ ਪਾਸਿਓਂ ਚੱਲ ਰਹੀ ਸੀ। ਸੁਭਾਸ਼ ਚੰਦਰ ਬੋਸ ਜਿਹਨੇ ਆਜ਼ਾਦ ਹਿੰਦ ਫੌਜ ਬਣਾਈ, ਉਹ ਹਿਟਲਰ ਦੇ ਨਾਲ ਗੱਲਬਾਤ ਕਰ ਰਿਹਾ ਸੀ। ਜਰਮਨ ਦੇ ਵਿੱਚੋਂ ਸੁਭਾਸ਼ ਚੰਦਰ ਬੋਸ ਨੇ ਆਪਣਾ ਰੇਡੀਓ ਦੇ ਥਰੂ ਉਹ ਆਪਣੇ ਲੋਕਾਂ ਨੂੰ ਸੁਨੇਹੇ ਵੀ ਦੇ ਰਿਹਾ ਸੀ। ਤੁਸੀਂ ਦੇਖੋ, ਇੱਥੇ ਭਾਰਤ ਵਾਲੇ ਪਾਸਿਓਂ ਦੋ ਲੜ ਰਹੀਆਂ ਧਿਰਾਂ ਦੇ ਨਾਲ ਦੋਨੇ ਪਾਸੇ ਗੱਲਬਾਤ ਚੱਲ ਰਹੀ ਸੀ ਵੀ ਜਿਹੜੀ ਧਿਰ ਜਿੱਤ ਗਈ, ਜਾਂ ਕਹਿ ਲਈਏ ਦੋਨੇ ਹੱਥਾਂ ਦੇ ਵਿੱਚ ਲੱਡੂ ਸੀ ਇਹਨਾਂ ਦੇ, ਵੀ ਜਿਹੜੀ ਧਿਰ ਜਿੱਤ ਗਈ ਫਿਰ ਅਸੀਂ ਉਹਦੇ ਨਾਲ ਬੈਠ ਕੇ ਗੱਲ ਕਰਾਂਗੇ। ਉੱਥੇ ਸਿੱਖਾਂ ਦੀ ਲੀਡਰਸ਼ਿਪ ਕੀ ਕਰ ਰਹੀ ਸੀ, ਅਸੀਂ ਕਿਹੜੇ ਮਸਲਿਆਂ 'ਚ ਉਲਝੇ ਹੋਏ ਸੀ ਉਦੋਂ? ਸੋ ਸਾਨੂੰ ਸਹੀ ਲੀਡਰਸ਼ਿਪ ਦੀ ਪਹਿਚਾਣ ਹੋਣੀ ਬੜੀ ਜ਼ਰੂਰੀ ਹੈ। ਸੋ ਅੱਜ ਸੰਤਾਲੀ ਤੋਂ ਪਹਿਲਾਂ ਜਿਹੜੇ ਹਾਲਾਤ ਸੀ, ਅੱਜ ਵੀ ਦੁਨੀਆ ਦੇ ਵਿੱਚ ਉਹੀ ਹਾਲਾਤ ਬਣੇ ਹੋਏ ਨੇ। ਅੱਜ ਵੀ ਦੁਨੀਆ ਉਸੇ ਤਰ੍ਹਾਂ ਹੀ ਜਦੋਜਹਿਦ ਕਰ ਰਹੀ ਆ, ਲੜ ਰਹੀ ਆ। ਪਰ ਵਰਲਡ ਵਾਰ ਵਨ ਤੇ ਟੂ ਵਾਲੀ ਲੜਾਈ ਜੇ ਆਪਾਂ ਸੋਚੀਏ ਵੀ ਜਿਸ ਤਰ੍ਹਾਂ ਉਹ ਲੜਾਈਆਂ ਹੋਈਆਂ, ਟੈਂਕਾਂ ਤੋਪਾਂ ਦੀ ਜਾਂ ਏਅਰ ਫੋਰਸ ਦੀ ਖੁੱਲ੍ਹ ਕੇ ਵਰਤੋਂ ਹੋਈ, ਹਰ ਇੱਕ ਮੁਲਕ ਨੇ ਆਪਣਾ ਪੂਰਾ ਜ਼ੋਰ ਲਾਇਆ, ਉਸ ਤਰ੍ਹਾਂ ਦੀ ਜੰਗ ਅੱਜ ਦੇ ਸਮੇਂ ਦੇ ਵਿੱਚ ਨਹੀਂ ਹੋ ਸਕਦੀ। ਕਿਉਂਕਿ ਜਦੋਂ ਦਾ ਦੁਨੀਆ ਦੇ ਵਿੱਚ ਨਿਊਕ ਆਇਆ ਹੈ ਨਾ, ਜਾਂ ਨਿਊਕ ਤੋਂ ਵੀ ਅੱਗੇ ਦੀਆਂ ਗੱਲਾਂ ਕਰ ਲਈਏ, ਹਾਈਡਰੋਜਨ ਬੰਬ ਵਗੈਰਾ ਆ ਗਏ, ਅੱਜ ਦੀਆਂ ਜੰਗਾਂ ਨਾ ਜਿਹੜੀਆਂ ਉਹ ਲਿਮਟਿਡ ਆ, ਇੱਕ ਹੱਦ ਤਾਈਂ ਲੜੀਆਂ ਜਾਂਦੀਆਂ। ਉਸ ਤੋਂ ਇੱਕ ਰੈੱਡ ਲਾਈਨ ਆ ਜਿਹੜੀ ਉਹਨੂੰ ਕੋਈ ਮੁਲਕ ਕ੍ਰਾਸ ਨਹੀਂ ਕਰਦਾ। ਜੰਗਾਂ ਅੱਜ ਵੀ ਲੜੀਆਂ ਜਾ ਰਹੀਆਂ, ਜੰਗ ਲੜੀ ਜਾ ਰਹੀ ਆ ਟ੍ਰੇਡ ਦੀ, ਜੰਗ ਲੜੀ ਜਾ ਰਹੀ ਆ, ਮੁਲਕ ਲੜਦੇ ਨੇ ਜੰਗਾਂ 'ਚ ਵੀ, ਜੰਗ ਲੜੀ ਜਾਂਦੀ ਹੈ ਪ੍ਰੋਕਸੀ ਦੀ। ਹੁਣ ਪਾਕਿਸਤਾਨ ਦੇ ਵਿੱਚ ਕੁਝ ਦਿਨ ਪਹਿਲਾਂ ਜਿਹੜਾ ਬਲੋਚਿਸਤਾਨ ਦੇ ਵਿੱਚ ਬੰਬ ਧਮਾਕਾ ਹੋਇਆ, ਚਾਰ ਬੱਚੀਆਂ ਮਾਰੀਆਂ ਗਈਆਂ ਉੱਥੇ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਜ਼ਖਮੀ ਹੋਏ ਨੇ। ਮੈਂ ਕੱਲ੍ਹ ਦੇਖ ਰਿਹਾ ਸੀ, ਪਾਕਿਸਤਾਨ ਦੇ ਵੱਲੋਂ ਕਿਹਾ ਗਿਆ ਵੀ ਇਹਦੇ ਪਿੱਛੇ ਭਾਰਤ ਦਾ ਹੱਥ। ਬਲੋਚਿਸਤਾਨ ਦੇ ਵਿੱਚ ਜੋ ਕੁਝ ਵੀ ਗਤੀਵਿਧੀਆਂ ਪਾਕਿਸਤਾਨ ਦੇ ਖਿਲਾਫ ਹੁੰਦੀਆਂ, ਉਹਦੇ ਪਿੱਛੇ ਪਾਕਿਸਤਾਨ ਵੱਲੋਂ ਕਿਹਾ ਜਾਂਦਾ ਕਿ ਇਹਦੇ ਪਿੱਛੇ ਭਾਰਤ ਦਾ ਹੱਥ ਹੈ, ਇਹ ਭਾਰਤ ਦੀ ਪ੍ਰੋਕਸੀ ਆ। ਪ੍ਰੋਕਸੀ ਹੁੰਦੀ ਇਹੀ ਆ ਕਿ ਜਿਹੜੀ ਧਿਰ ਲੜਦੀ ਹੁੰਦੀ ਆ ਨਾ, ਉਸ ਧਿਰ ਦੇ ਪਿੱਛੇ ਕੁਝ ਹੋਰ ਖੜਾ ਹੁੰਦਾ ਹੈ।
ਸੋ ਪਾਕਿਸਤਾਨ ਦਾ ਇਹ ਕਹਿਣਾ ਹੈ ਕਿ ਬਲੋਚਿਸਤਾਨ ਦੇ ਪਿੱਛੇ ਭਾਰਤ ਦਾ ਹੱਥ ਆ। ਆਪਾਂ ਸਿਰਫ ਇਹ ਗੱਲ ਸਮਝਣੀ ਆ ਕਿ ਜੰਗਾਂ ਯੁੱਧਾਂ ਦੇ ਤਰੀਕੇ ਬਦਲ ਗਏ ਆ। ਸਾਨੂੰ ਵੀ ਦੁਨੀਆ ਦੀ ਬਦਲਦੀ ਰਾਜਨੀਤੀ ਅਨੁਸਾਰ, ਦੁਨੀਆ ਅਨੁਸਾਰ ਸਾਨੂੰ ਵੀ ਆਪਦੀਆਂ ਸਟੇਟ, ਆਪਦੀਆਂ ਪਾਲਿਸੀਆਂ, ਆਪਣੀ ਲੀਡਰਸ਼ਿਪ ਦੇਖਣੀ ਪੈਣੀ ਹੈ ਕਿ ਦੁਨੀਆ ਦੇ ਅਨੁਸਾਰ ਕਿਹੜੀ ਲੀਡਰਸ਼ਿਪ ਗੱਲਬਾਤ ਕਰ ਰਹੀ ਹੈ ਤੇ ਕਿਹੜੀ ਲੀਡਰਸ਼ਿਪ ਸਾਨੂੰ ਇਸ ਸੰਘਰਸ਼ ਦੇ ਵਿੱਚੋਂ ਸਾਡੀ ਬਾਂਹ ਫੜ ਕੇ ਖਿੱਚ ਕੇ ਇੱਕ ਸੁਨਹਿਰੀ, ਇੱਕ ਇੱਕ ਚਾਨਣ ਵਾਲੇ ਪਾਸੇ ਲਿਜਾ ਸਕਦੀ ਹੈ। ਸੋ ਦੁਨੀਆ ਦੇ ਵਿੱਚ ਅੱਜ ਸਾਰੇ ਮੁਲਕ ਆਪੋ ਆਪਣੀ ਕਮਿਊਨਿਟੀਆਂ ਨੂੰ ਲੈ ਕੇ, ਆਪਣੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਸਮਝੌਤਾ ਨਹੀਂ ਕਰਦਾ। ਚਾਹੇ ਪਾਕਿਸਤਾਨ ਸੀ, ਆਪਾਂ ਦੇਖਿਆ ਜਦੋਂ ਪਾਕਿਸਤਾਨ ਨੂੰ ਲੱਗਿਆ ਵੀ ਗੱਲ ਰੈੱਡ ਲਾਈਨ ਆ ਜਿਹੜੀ ਭਾਰਤ ਵਾਲੇ ਪਾਸਿਓਂ ਕ੍ਰਾਸ ਕੀਤੀ ਜਾ ਰਹੀ ਹੈ, ਤਾਂ ਫਿਰ ਖੁੱਲ੍ਹ ਕੇ ਆ ਗਏ ਸਾਹਮਣੇ। ਉਹਨਾਂ ਨੇ ਕਹਿਤਾ ਵੀ ਸਾਨੂੰ ਕੋਈ ਕਮਜ਼ੋਰ ਜਾਂ ਛੋਟਾ ਮੁਲਕ ਨਾ ਸਮਝਿਓ। ਦੂਸਰੇ ਪਾਸੇ ਜਦੋਂ ਆਪਾਂ ਦੇਖਦੇ ਹਾਂ ਕਿ ਇਹ ਜੰਗ ਤੋਂ ਬਾਅਦ ਭਾਰਤ ਦੀ ਦੁਨੀਆ ਦੇ ਵਿੱਚ ਇੰਨੀ ਕੁ ਬੇਇੱਜ਼ਤੀ ਹੋਈ ਆ, ਅੱਜ ਉਹ ਸਾਰਾ ਕੁਝ ਭੁੱਲ ਕੇ, ਹਾਲੇ ਦੋ ਹਫ਼ਤੇ ਵੀ ਨਹੀਂ ਹੋਏ, ਪੰਜਾਬ ਦੇ ਬਾਰਡਰਾਂ ਦੇ ਉੱਤੇ ਪਾਕਿਸਤਾਨ ਦੇ ਨਾਲ ਗੱਲਬਾਤ ਕਰਕੇ ਉਹ ਪਹਿਲਾਂ ਵਾਂਗੂ ਜਿਹੜੀਆਂ ਵਾਹਗਾ ਬਾਰਡਰ ਤੇ ਪਰੇਡਾਂ ਸ਼ੁਰੂ ਹੁੰਦੀਆਂ ਸ਼ਾਮ ਨੂੰ, ਸਾਰਾ ਕੁਝ ਫਿਰ ਸ਼ੁਰੂ ਹੋ ਗਿਆ ਕੁਝ ਦਿਨਾਂ ਤੋਂ, ਕਿਉਂਕਿ ਇਹ ਲੋਕ ਵੀ ਭਾਰਤ ਵਾਲੇ ਪਾਸੇ ਵੀ ਦੇਖਿਆ ਜਾ ਰਿਹਾ ਵੀ ਅਸੀਂ ਆਪਦੇ ਬੰਦੇ ਨਹੀਂ ਮਰਾਉਣੇ, ਸਾਡਾ ਫਾਇਦਾ ਕਿਹੜੇ ਪਾਸੇ ਹੋਣਾ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਜੰਗ ਖਤਮ ਹੋ ਗਈ ਆ। ਇਹ ਜੰਗ ਖਤਮ ਨਹੀਂ ਹੋਈ। ਭਾਰਤ ਵਾਲੇ ਪਾਸਿਓਂ ਜਿਹੜੇ ਡੈਲੀਗੇਸ਼ਨਾਂ ਦੁਨੀਆ ਦੇ ਵਿੱਚ ਭੇਜੇ ਜਾ ਰਹੇ ਨੇ ਆਪਦੀ ਗੱਲ ਰੱਖਣ ਵਾਸਤੇ, ਇਹ ਜੰਗ ਦੇ ਵਿੱਚ ਕੀ ਕੁਝ ਹੋਇਆ, ਆਪਾਂ ਉਹਦੀ ਵੀ ਗੱਲ ਕਰਾਂਗੇ। ਸੋ ਕਹਿਣ ਤੋਂ ਭਾਵ ਕਿ ਜਿੱਥੇ ਦੁਨੀਆ ਚਿੰਤਤ ਆ, ਦੁਨੀਆ ਦੀ ਜਿਹੜੀ ਸੁਪਰ ਪਾਵਰ ਇਸ ਵਕਤ ਕਹਿ ਲਈਏ, ਸਰਪੰਚ ਆਪਾਂ ਜਿਹਨੂੰ ਕਹਿੰਦੇ ਆ ਅਮਰੀਕਾ, ਅਮਰੀਕਾ ਦੀ ਵੀ ਕੱਲ੍ਹ ਦੀ ਖਬਰ ਤੁਸੀਂ ਨਿਊਜ਼ ਦੇਖੀ ਹੋਣੀ ਹੈ ਬੀਬੀਸੀ ਦੇ ਉੱਤੇ, ਕਾਫੀ ਵਧੀਆ ਇੱਕ ਨਿਊਜ਼ ਲੱਗੀ ਆ। ਅਮਰੀਕਾ ਵੀ ਸਮੇਂ ਦੇ ਨਾਲ ਆਪਦੇ ਜਿਹੜੇ ਅਮਰੀਕਾ ਦੇ ਸਿਟੀਜ਼ਨ ਨੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕਿੰਨਾ ਚਿੰਤਤ ਆ। ਉਹ ਇੱਕ ਇਦਾਂ ਦਾ ਡਿਫੈਂਸ ਸਿਸਟਮ ਬਣਾਉਣ ਜਾ ਰਹੇ ਨੇ। ਡੋਨਲਡ ਟਰੰਪ ਨੇ ਕੱਲ੍ਹ ਉਹਦੀ ਗੱਲਬਾਤ ਕੀਤੀ ਆ, ਗੋਲਡਨ ਡੋਮ। ਜਿਵੇਂ ਇਜ਼ਰਾਈਲ ਦੇ ਵਿੱਚ ਤੁਸੀਂ ਸੁਣਿਆ ਹੋਣਾ ਆਇਰਨ ਡੋਮ, ਇਜ਼ਰਾਈਲ ਕੋਲੇ ਜਿਹੜਾ ਡਿਫੈਂਸ ਸਿਸਟਮ ਆ ਬਾਹਰੀ ਹਮਲਿਆਂ ਤੋਂ ਆਪਦੇ ਮੁਲਕ ਨੂੰ, ਆਪਣੇ ਲੋਕਾਂ ਨੂੰ ਬਚਾਉਣ ਵਾਸਤੇ। ਜਿਵੇਂ ਪਿਛੇ ਪਿਛਲੇ ਸਮੇਂ ਦੇ ਵਿੱਚ ਇਜ਼ਰਾਈਲ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੌਕਟ ਆ ਜਿਹੜੇ ਉਹ ਦਾਗੇ ਗਏ ਸੀ, ਤੇ ਇਜ਼ਰਾਈਲ ਦਾ ਜਿਹੜਾ ਡਿਫੈਂਸ ਸਿਸਟਮ ਆ ਆਇਰਨ ਡੋਮ, ਉਹਨੇ ਉਹ ਸਾਰੇ ਹਵਾ ਦੇ ਵਿੱਚ ਹੀ ਜਿਹੜੇ ਉਹ ਰੋਕਤਾ ਸੀ ਹਮਲਾ। ਬੜੀ ਘੱਟ ਗਿਣਤੀ ਦੇ ਵਿੱਚ ਜਿਹੜਾ ਉਹ ਰੌਕਟ ਧਰਤੀ ਦੇ ਉੱਤੇ ਡਿੱਗੇ ਸੀ, ਜਿਨ੍ਹਾਂ ਨੇ ਨੁਕਸਾਨ ਕੀਤਾ। ਇਜ਼ਰਾਈਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਮਾਰੇ ਗਏ। ਉੱਥੇ ਹੁਣ ਅਮਰੀਕਾ ਉਦੋਂ ਵੀ ਵੱਡਾ ਇੱਕ ਸਿਸਟਮ ਆਪਦੇ ਮੁਲਕ ਵਾਸਤੇ, ਆਪਦੇ ਅਮਰੀਕਾ ਵਾਸਤੇ ਗੋਲਡਨ ਡੋਮ ਦੇ ਨਾਂ ਦੇ ਉੱਤੇ ਡਿਫੈਂਸ ਬਣਾ ਰਿਹਾ ਹੈ।
ਉਹ ਏਡਾ ਕੁ ਤਕੜਾ ਹੋਊਗਾ ਕਿ ਉਹ ਜਿਹੜੀਆਂ ਹਾਈਪਰਸੋਨਿਕ ਮਿਸਾਈਲਾਂ ਹੁੰਦੀਆਂ ਨਾ, ਜਿਹੜੀ ਹਵਾ ਦੀ ਹਵਾ ਸੌਰੀ ਜਿਹੜੀ ਆਪਣੀ ਆਵਾਜ਼ ਹੁੰਦੀ ਆ, ਇਦੋਂ ਵੀ ਤੇਜ਼ ਜਿਹੜੀਆਂ ਮਿਸਾਈਲਾਂ ਚੱਲਦੀਆਂ, ਹਾਈਪਰਸੋਨਿਕ ਕਹਿੰਦੇ ਆ ਉਹਨਾਂ ਨੂੰ, ਉਹਨਾਂ ਨੂੰ ਵੀ ਰੋਕੂਗਾ, ਹਰ ਤਰ੍ਹਾਂ ਦੇ ਹਮਲੇ ਨੂੰ ਰੋਕੂਗਾ। ਤੇ ਉਹਦੇ ਵਾਸਤੇ ਉਹਨਾਂ ਨੇ ਇੱਕ ਸੌ ਪਝੱਤਰ ਬਿਲੀਅਨ ਦਾ ਬਜਟ ਜਿਹੜਾ ਐਲਾਨ ਕੀਤਾ ਹੈ। ਉਹਨਾਂ ਨੇ ਇਹ ਵੀ ਕਿਹਾ ਵੀ ਇਹ ਪ੍ਰੋਜੈਕਟ ਜਦ ਤਾਈਂ ਕੰਪਲੀਟ ਹੋਣਾ, ਉਦੋਂ ਤਾਈਂ ਇਹ ਜਿਹੜਾ ਬਜਟ ਵੱਧ ਕੇ ਤਿੰਨ ਚਾਰ ਸੌ ਤੱਕ ਜਾ ਸਕਦਾ ਹੈ, ਪਰ ਉਹਨਾਂ ਨੂੰ ਪਰਵਾਹ ਕੋਈ ਨਹੀਂ। ਕਹਿਣ ਤੋਂ ਭਾਵ ਕਿ ਹਰ ਇੱਕ ਮੁਲਕ ਆਪਣੇ ਲੋਕਾਂ ਨੂੰ ਲੈ ਕੇ, ਆਪਣੀ ਕਮਿਊਨਿਟੀ ਨੂੰ ਲੈ ਕੇ ਕੋਈ ਵੀ ਸਮਝੌਤਾ ਨਹੀਂ ਕਰਦਾ। ਉੱਥੇ ਹੁਣ ਪੰਜਾਬ ਕਿੱਥੇ ਖੜਾ ਹੈ, ਪੰਜਾਬ ਦੇ ਲੋਕਾਂ ਦਾ ਕੀ ਭਵਿੱਖ ਆ? ਸੋ ਆਪਾਂ ਸ਼ੁਰੂਆਤ ਕਰਦੇ ਹਾਂ, ਪੰਜਾਬ ਪਿਛਲੇ ਦਿਨਾਂ ਦੇ ਵਿੱਚ ਕੀ ਕੁਝ ਵਾਪਰਿਆ ਪੰਜਾਬ ਦੇ ਨਾਲ। ਸੋ ਇੱਕ ਗੱਲ ਤਾਂ ਪੱਕੀ ਆ ਕਿ ਪਾਕਿਸਤਾਨ ਤੇ ਭਾਰਤ ਦੀ ਜੰਗ ਦੇ ਵਿੱਚ ਪਾਕਿਸਤਾਨ ਨੇ ਜਿਸ ਤਰ੍ਹਾਂ ਜਵਾਬ ਦਿੱਤਾ ਭਾਰਤ ਨੂੰ, ਤੇ ਭਾਰਤ ਦੀ ਦੁਨੀਆ ਦੇ ਵਿੱਚ ਦੋ ਚਿੰਤਾ ਦਾ ਵਿਸ਼ਾ ਭਾਰਤ ਵਾਸਤੇ ਸੀ। ਇੱਕ ਤਾਂ ਦੁਨੀਆ ਪੱਧਰ ਦੇ ਵਿੱਚ ਬੇਇੱਜ਼ਤੀ ਪਾਕਿਸਤਾਨ ਦੀ, ਸੌਰੀ ਭਾਰਤ ਦੀ ਬਹੁਤ ਹੋਈ ਆ, ਤੇ ਦੂਜਾ ਵੱਡਾ ਚਿੰਤਾ ਦਾ ਵਿਸ਼ਾ ਜਿਹੜਾ ਭਾਰਤ ਵਾਸਤੇ ਸੀ ਉਹ ਸੀ ਪੰਜਾਬ। ਪੰਜਾਬ ਨੇ ਇਸ ਜੰਗ ਦੇ ਵਿੱਚ ਬਿਲਕੁਲ ਇੰਟਰਸਟ ਨਹੀਂ ਦਿਖਾਇਆ। ਕਿਸੇ ਨੇ ਨਹੀਂ ਕਿਹਾ ਵੀ ਅਸੀਂ ਭਾਰਤ ਵਾਲੇ ਪਾਸਿਓਂ ਲੜਾਂਗੇ, ਅਸੀਂ ਬਾਰਡਰਾਂ ਤੇ ਜਾ ਕੇ ਖੜਾਂਗੇ, ਕੋਈ ਬਿਆਨ ਨਹੀਂ ਆਇਆ। ਇੱਕਾ ਦੁੱਕਾ ਬਿਆਨ ਲੀਡਰਾਂ ਤੋਂ ਦਵਾਏ ਗਏ, ਉਹ ਵੀ ਕਾਫੀ ਲੇਟ ਆਏ। ਆਪਾਂ ਜਿਵੇਂ ਰਵਨੀਤ ਬਿੱਟੂ ਵਰਗੇ ਆਪਾਂ ਦੇਖਦੇ ਹਾਂ ਕਿ ਉਹ ਕਿਸ ਤਰ੍ਹਾਂ ਦੇ ਬੰਦੇ ਨੇ, ਉਹ ਭਾਰਤ ਦੇ ਨਾਲ ਯਾਰੀ ਪਾ ਕੇ ਚੱਲਦੇ ਨੇ ਤੇ ਜੋ ਕੁਝ ਪਿੱਛੋਂ ਉਹਨਾਂ ਨੂੰ ਕਿਹਾ ਜਾਂਦਾ ਉਦਾਂ ਦੇ ਬਿਆਨ ਉਹਨਾਂ ਉਹਨਾਂ ਨੂੰ ਦੇਣੇ ਪੈਂਦੇ ਨੇ। ਉਹ ਸਿਸਟਮ ਦੇ ਨਾਲ ਹਮੇਸ਼ਾ ਯਾਰੀ ਪਾ ਕੇ ਚੱਲੇ ਨੇ। ਸੋ ਆਪਾਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਸੋ ਪਿਛਲੇ ਸੋਮਵਾਰ ਸੋਮਵਾਰ ਜਿਹੜੀ ਇੱਕ ਖਬਰ, ਜੰਗ ਖਤਮ ਹੁੰਦੀ ਹੈ ਦਸ ਤਰੀਕ ਨੂੰ। ਦਸ ਤਰੀਕ ਨੂੰ ਡੋਨਲਡ ਟਰੰਪ ਦੇ ਵੱਲੋਂ ਐਲਾਨ ਕੀਤਾ ਜਾਂਦਾ ਕਿ ਭਾਰਤ ਤੇ ਪਾਕਿਸਤਾਨ ਸੀਜ਼ ਫਾਇਰ ਦੇ ਲਈ ਮੰਨ ਗਏ ਆ, ਬਿਲਕੁਲ ਇਹ ਜੰਗ ਹੁਣ ਸੀਜ਼ ਫਾਇਰ ਹੋਊਗਾ ਦੋਨਾਂ ਪਾਸਿਆਂ ਤੋਂ। ਇਹ ਸਮਾਂ ਲੰਘਣ ਤੋਂ ਬਾਅਦ ਤਕਰੀਬਨ ਨੌਂ ਦਿਨਾਂ ਤੋਂ ਬਾਅਦ ਭਾਰਤ ਵਾਲੇ ਪਾਸਿਓਂ ਇੱਕ ਖਬਰ ਸਾਰੇ ਚੈਨਲਾਂ ਦੇ ਉੱਤੇ, ਉਹਨਾਂ ਦੇ ਜਿੰਨੇ ਵੀ ਯੂਟਿਊਬਰ ਜਾਂ ਸੋਸ਼ਲ ਮੀਡੀਆ ਦੇ ਉੱਤੇ, ਟਵਿੱਟਰ, ਹਰ ਜਗ੍ਹਾ ਦੇ ਉੱਤੇ ਖਬਰ ਬੜੀ ਜ਼ੋਰਾਂ ਸ਼ੋਰਾਂ ਦੇ ਨਾਲ ਚਲਾਈ ਗਈ। ਉਹ ਖਬਰ ਕੀ ਸੀ, ਪਹਿਲਾਂ ਆਪਾਂ ਖਬਰ ਸੁਣਦੇ ਹਾਂ।
Indian military installations, civilian population centers, including innocent ladies and children, were also not spared and were considered as legitimate targets by the Pakistan military. He has even targeted religious places specifically, a case in point being the Golden Temple located in Amritsar, which is internationally renowned and a place of faith for everybody. It saw a surfeit of drone and missile attacks, which were thwarted bravely by our Army A D gunners.
ਇਹ ਪਾਕ ਭਾਰਤ ਦੇ ਫੌਜ ਦੇ ਵੱਲੋਂ ਬਿਆਨ ਆਇਆ। ਦੇਖੋ, ਬਿਆਨ ਫੌਜ ਤੋਂ ਦਵਾਇਆ ਗਿਆ ਨੌਂ ਦਿਨਾਂ ਦੇ ਬਾਅਦ।
ਤੇ ਇਹ ਬਿਆਨ ਫੌਜੀ ਦਾ ਭਾਰਤ ਦੇ ਸਾਰੇ ਚੈਨਲਾਂ ਦੇ ਉੱਤੇ ਸਾਰੇ ਜਗ੍ਹਾ ਚਲਾਇਆ ਗਿਆ, ਜਿੱਥੇ ਫੌਜੀ ਨੇ ਕਿਹਾ ਕਿ ਪਾਕਿਸਤਾਨ ਵਾਲੇ ਪਾਸਿਓਂ ਪੰਜਾਬ ਦੇ ਉੱਤੇ, ਦਰਬਾਰ ਸਾਹਿਬ ਦੇ ਉੱਤੇ ਜਿਹੜੇ ਹਮਲੇ ਕੀਤੇ ਗਏ ਤੇ ਅਸੀਂ ਉਹਨਾਂ ਹਮਲਿਆਂ ਨੂੰ ਰੋਕਿਆ। ਹੁਣ ਇਹਦੇ ਉੱਤੇ ਪਾਕਿਸਤਾਨ ਦਾ ਪਾਕਿਸਤਾਨ ਦੀ ਫੌਜ ਦੇ ਵੱਲੋਂ ਉਹਨਾਂ ਦੇ ਅਫੀਸ਼ੀਅਲ ਪੇਜ ਆ ਜਿਹੜਾ, ਉਹਨਾਂ ਨੇ ਬਿਲਕੁਲ ਡਿਨਾਈ ਕੀਤਾ, ਰਿਜੈਕਟ ਕੀਤਾ ਸਾਰਾ ਕੁਝ ਵੀ ਇਹ ਬਿਲਕੁਲ ਝੂਠ ਆ, ਅਸੀਂ ਬਿਲਕੁਲ ਹੀ ਕੋਈ ਵੀ ਮਿਜ਼ਾਈਲ ਇਦਾਂ ਦਰਬਾਰ ਸਾਹਿਬ ਦੇ ਉੱਤੇ ਕੋਈ ਨਿਸ਼ਾਨਾ ਨਹੀਂ ਬਣਾਇਆ ਤੇ ਨਾ ਹੀ ਅਸੀਂ ਕਦੇ ਕਦੇ ਸੋਚ ਸਕਦੇ ਹਾਂ। ਹੁਣ ਗੱਲ ਸੋਚਣ ਵਾਲੀ ਇਹ ਆ ਕਿ ਭਾਰਤ ਨੂੰ ਇਹ ਗੱਲ ਕਰਨ ਦੀ ਲੋੜ ਕਿਉਂ ਪੈ ਗਈ? ਨੌ ਦਿਨਾਂ ਤੋਂ ਬਾਅਦ ਕਿਉਂ ਲੋੜ ਪੈ ਗਈ ਇਹ ਗੱਲ ਕਰਨ ਦੀ ਕਿ ਪਾਕਿਸਤਾਨ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਬਚਾਇਆ? ਹੁਣ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ ਕਿ ਪੰਜਾਬ ਦਾ ਇੰਟਰਸਟ ਸੀ ਜਿਹੜਾ, ਪੰਜਾਬ ਨੇ ਜਿਹੜਾ ਆਪਣਾ ਅੱਜ ਕਹਿ ਲਈਏ ਕਿ ਪੰਜਾਬ ਦੀ ਜਿਹੜੀ ਖਾਲਿਸਤਾਨੀ ਲੀਡਰਸ਼ਿਪ ਆ, ਉਹਨੇ ਇਸ ਵਕਤ ਇਸ ਵਕਤ ਜਿਹੜੀ ਸਾਈਡ ਪੈਕ ਕੀਤੀ ਸੀ, ਉਹ ਦੂਜੀ ਕੀਤੀ ਸੀ ਇੱਕ ਵੀ ਅਸੀਂ ਪਾਕਿਸਤਾਨ ਦੇ ਵੱਲ ਨਾ ਭਾਈ, ਅਸੀਂ ਬਿਲਕੁਲ ਭਾਰਤ ਵਾਲੇ ਪਾਸੇ ਖੜ ਕੇ ਭਾਰਤ ਦੀ ਕਿਸੇ ਵੀ ਤਰ੍ਹਾਂ ਦੀ ਹਮਾਇਤ ਨਹੀਂ ਕਰਾਂਗੇ, ਕਿਉਂਕਿ ਇਸ ਜੰਗ ਦੇ ਵਿੱਚ ਅਜੇ ਤਾਈਂ ਜਿਹੜਾ ਗਰਾਊਂਡ ਦੇ ਉੱਤੇ ਫੌਜਾਂ ਦੀ ਕੋਈ ਮੂਵ ਨਹੀਂ ਹੋਇਆ ਵੱਡਾ, ਟੈਂਕਾਂ ਤੋਪਾਂ ਤਾਈਂ ਗੱਲ ਨਹੀਂ ਪਹੁੰਚੀ, ਸਿਰਫ ਜੰਗ ਅਜੇ ਏਅਰ ਦੇ ਵਿੱਚ ਹੀ ਹਲੇ ਮਿਜ਼ਾਈਲਾਂ ਦੇ ਨਾਲ, ਡਰੋਨਾਂ ਦੇ ਨਾਲ ਲੜੀ ਜਾ ਰਹੀ ਸੀ। ਪਰ ਭਾਰਤ ਦੇ ਵਾਲੇ ਪਾਸਿਓਂ ਚਿੰਤਾ ਦਾ ਵਿਸ਼ਾ ਇਹ ਸੀ ਕਿ ਪੰਜਾਬ ਇਸ ਵਕਤ ਭਾਰਤ ਦੇ ਨਾਲ ਟੁੱਟ ਚੁੱਕਿਆ ਸੀ ਵਿਚਾਰਕ ਤੌਰ ਤੇ ਵੀ, ਇਹ ਗੱਲ ਦਾ ਭਾਰਤ ਨੂੰ ਵੀ ਪਤਾ ਹੈ। ਸੋ ਇਹੀ ਕਾਰਨ ਜਿਹੜਾ ਕਿ ਨੌ ਦਿਨਾਂ ਤੋਂ ਬਾਅਦ ਇੱਕ ਵੱਡੇ ਪੱਧਰ ਦੇ ਉੱਤੇ ਇਦਾਂ ਦੀ ਕੰਪੇਨ ਚਲਾਈ ਗਈ ਕਿ ਪੰਜਾਬ ਵਾਲੇ ਸਿੱਖਾਂ ਦੇ ਮਨਾਂ ਦੇ ਵਿੱਚ ਇਹ ਗੱਲ ਬਿਠਾਈਏ ਕਿ ਅਸੀਂ ਤੁਹਾਡੇ ਰਾਖੇ ਹਾਂ। ਹਾਲਾਂਕਿ ਪੰਜਾਬ ਚੰਗੀ ਤਰ੍ਹਾਂ ਜਾਣਦਾ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੌਣ ਕਰ ਸਕਦਾ। ਜੰਗ ਪੈਂਹਠ ਦੀ ਵੀ ਹੋਈ ਆ, ਇਕਹੱਤਰ ਦੀ ਵੀ ਹੋਈ ਆ, ਪਾਕਿਸਤਾਨ ਵਾਲੇ ਪਾਸਿਓਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਨਹੀਂ ਕੀਤਾ ਗਿਆ, ਪਰ ਚੁਰਾਸੀ ਦੇ ਵਿੱਚ ਭਾਰਤ ਵਾਲੇ ਪਾਸਿਓਂ ਕਿਸ ਤਰ੍ਹਾਂ ਦੇ ਨਾਲ ਟੈਂਕਾਂ ਤੋਪਾਂ ਦੇ ਨਾਲ ਹਮਲਾ ਹੋਇਆ, ਉਹ ਤਕਰੀਬਨ ਸਾਰੀ ਕੌਮ, ਸਾਰੀ ਦੁਨੀਆ ਵੀ ਜਾਣਦੀ ਆ। ਸੋ ਦੂਸਰਾ ਗੱਲ ਇੱਥੇ ਹੀ ਖਤਮ ਨਹੀਂ ਹੋਈ, ਗੱਲ ਇਕੱਲੀ ਇੱਥੇ ਨਹੀਂ ਖਤਮ ਹੋਈ। ਆ ਡੀਡੀ ਨਿਊਜ਼ ਜਿਹੜਾ ਸਰਕਾਰੀ ਚੈਨਲ ਆ ਇੰਡੀਆ ਦਾ, ਤੇ ਜਿੰਨੇ ਵੀ ਉਹਨਾਂ ਦੇ ਵੱਡੇ ਵੱਡੇ ਮੀਡੀਆ ਆ, Pakistan targeted Amritsar on May eight, how India air defence saved Golden Temple. Bharat ਵਾਲੇ ਪਾਸੇ ਬੜੇ ਜ਼ੋਰਾਂ ਦੇ ਨਾਲ ਗੱਲ ਕਹੀ ਗਈ ਆ ਕਿ ਅਸੀਂ ਆ ਜਿਹੜਾ ਗੋਲਡਨ ਟੈਂਪਲ ਨੂੰ ਸੇਵ ਕੀਤਾ ਹੈ। ਪਰ ਇਹਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੋਂ ਆਪੋ ਆਪਣੇ ਤੌਰ ਦੇ ਉੱਤੇ ਅ ਸਿੱਖਾਂ ਦੇ ਵੱਲੋਂ ਵੀ ਜਵਾਬ ਦਿੱਤਾ ਜਾ ਰਿਹਾ ਹੈ ਵੀ ਇਹ ਬਿਲਕੁਲ ਝੂਠ ਆ, ਇਹ ਗੱਲਾਂ ਮੰਨਣ ਵਾਲੀਆਂ ਨਹੀਂ। ਪਾਕਿਸਤਾਨ ਵਾਲੇ ਪਾਸਿਓਂ ਵੀ ਇਹ ਗੱਲ ਕਹੀ ਗਈ ਆ ਕਿ ਜਿਹੜੀਆਂ ਮਿਜ਼ਾਈਲਾਂ ਅੰਮ੍ਰਿਤਸਰ ਸਾਹਿਬ ਦੇ ਨੇੜੇ ਤੇੜੇ ਡਿੱਗੀਆਂ, ਉਹ ਆਦਮਪੁਰ ਤੋਂ ਚੱਲੀਆਂ ਨੇ, ਭਾਰਤ ਵਾਲੇ ਪਾਸਿਓਂ ਚੱਲੀਆਂ ਨੇ ਤੇ ਇਹ ਉਹਨਾਂ ਦੇ ਕੀਤਾ ਕਰਾਇਆ ਸਾਰਾ ਕੁਝ। ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਜ਼ਰੂਰ ਹੋਣਗੀਆਂ ਵੀ ਕਿਹੜੇ ਪਾਸੇ ਇਹ ਸਾਰਾ ਕੁਝ ਸੀ, ਕਿਉਂਕਿ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਦੁਨੀਆ ਪਹਿਲਾਂ ਵਾਲੀ ਨਹੀਂ ਰਹੀ। ਕੋਈ ਵੀ ਜੰਗ ਆ, ਯੁੱਧਾਂ ਦੀ ਗੱਲ ਤਾਂ ਛੱਡੋ, ਨਾਰਮਲ ਮੁਲਕਾਂ ਦੀਆਂ ਐਕਟੀਵਿਟੀਆਂ ਜਿਹੜੀਆਂ ਹੋ ਰਹੀਆਂ, ਦੁਨੀਆ ਆਪੋ ਆਪਣੇ ਸੈਟਲਾਈਟ ਦੇ ਥਰੂ ਸਾਰਾ ਕੁਝ ਦੇਖ ਰਹੀ ਹੁੰਦੀ ਆ ਵੀ ਕੀ ਹੋ ਰਿਹਾ ਹੈ। ਇਹ ਤਾਂ ਜੰਗ ਦਾ ਮਸਲਾ ਸੀ, ਬੜਾ ਵੱਡਾ ਮਸਲਾ ਸੀ, ਇੱਥੇ ਸਾਰੀ ਦੁਨੀਆ ਦੀਆਂ ਸੈਟਲਾਈਟਾਂ ਇੱਥੇ ਤੈਨਾਤ ਸੀਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਕਲੀਅਰ ਹੋਣਗੀਆਂ, ਪਰ ਇਹ ਗੱਲ ਇੱਥੇ ਸੀਮਿਤ ਨਹੀਂ ਰਹੀ। ਇੱਥੇ ਇੱਕ ਗੱਲ ਅ ਭਾਰਤ ਦੀ ਫੌਜ ਦੇ ਵੱਲੋਂ ਇਹ ਵੀ ਕਹੀ ਗਈ ਕਿ ਅਸੀਂ ਹਰਮੰਦਰ ਸਾਹਿਬ ਦੇ ਵਿੱਚ ਏਅਰ ਡਿਫੈਂਸ ਗੰਨਾਂ ਜਿਹੜੀਆਂ ਤੈਨਾਤ ਕੀਤੀਆਂ। ਇਹ ਝੂਠ ਇੱਥੋਂ ਕੁ ਤਾਈਂ ਬੋਲਿਆ ਇਹਨਾਂ ਨੇ ਤੇ ਮੀਡੀਆ ਨੇ ਇਹਨੂੰ ਪ੍ਰਮੋਟ ਕੀਤਾ। ਇਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਅਸੀਂ ਜਿਹੜਾ ਝੂਠ ਬੋਲ ਰਹੇ ਹਾਂ, ਇਹ ਪੰਜਾਬ ਵਾਲੇ ਪਾਸਿਓਂ ਅ ਜਥੇਬੰਦੀਆਂ ਤੋਂ ਸ਼੍ਰੋਮਣੀ ਕਮੇਟੀ ਇਹਦਾ ਆਨਸਰ ਜ਼ਰੂਰ ਕਰੂਗੀ। ਜਦੋਂ ਤੁਸੀਂ ਇਹ ਕਹਿ ਰਹੇ ਆ ਕਿ ਹਰਮੰਦਰ ਸਾਹਿਬ ਏਅਰ ਡਿਫੈਂਸ ਗੰਨਾਂ ਸੀ ਤੈਨਾਤ ਕੀਤੀਆਂ, ਤੇ ਜਦੋਂ ਇਹ ਗੱਲਬਾਤ ਐਸਜੀਪੀਸੀ ਤਾਈਂ ਪਹੁੰਚੀ ਤਾਂ ਐਸਜੀਪੀਸੀ ਨੇ ਸਾਰਾ ਕੁਝ ਇਹ ਬਿਲਕੁਲ ਖੰਡਨ ਕੀਤਾ। ਉਹਨਾਂ ਨੇ ਕਿਹਾ ਬਿਲਕੁਲ ਝੂਠ ਆ। ਸੋ ਆਹ ਫੌਜੀ ਆ, ਆ ਭਾਰਤੀ ਫੌਜ ਦਾ ਲੈਫਟੀਨੈਂਟ ਜਨਰਲ ਆ ਇਹ, ਸਮੇਤ ਈਵਾਨ ਡਿਕਾਨੂ। ਦਰਬਾਰ ਸਾਹਿਬ ਤੇ ਕਹਿੰਦਾ ਹੈੱਡ ਗ੍ਰੰਥੀ ਨੇ ਸਾਨੂੰ ਸੁਰੱਖਿਆ ਲਈ ਗੰਨਾਂ ਲਗਾਉਣ ਦੀ ਇਜਾਜ਼ਤ ਦਿੱਤੀ। ਉੱਥੋਂ ਦੀਆਂ ਲਾਈਟਾਂ ਇਸ ਲਈ ਬੰਦ ਕੀਤੀਆਂ ਗਈਆਂ ਤਾਂ ਜੋ ਅਸੀਂ ਆਉਣ ਵਾਲੇ ਡਰੋਨਾਂ ਨੂੰ ਸਾਫ਼ ਦੇਖ ਸਕੀਏ। ਦਰਬਾਰ ਸਾਹਿਬ ਦੇ ਪ੍ਰਬੰਧਕਾਂ ਨੇ ਸੰਭਾਵਿਤ ਖਤਰੇ ਨੂੰ ਸਮਝਿਆ। ਕਿੱਡਾ ਵੱਡਾ ਝੂਠਾ ਬਿਆਨ ਆ ਤੇ ਲੋਕਾਂ ਦਾ ਕੀ ਕਿਰਦਾਰ ਹੋਊਗਾ ਯਾਰ। ਜਦੋਂ ਆ ਹਰਜਿੰਦਰ ਸਿੰਘ ਧਾਮੀ ਨੂੰ ਪੁੱਛਿਆ ਗਿਆ ਮੀਡੀਆ ਨੇ ਵੀ ਤੁਸੀਂ ਇਸ ਤਰ੍ਹਾਂ ਦੀ ਆਗਿਆ ਦਿੱਤੀ ਆ, ਆ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ ਉਹਨਾਂ ਨੇ ਤਾਂ ਪਹਿਲਾਂ ਹੀ ਕਹਿਤਾ ਮੀਡੀਆ ਨੂੰ ਵੀ ਇਹ ਬਿਲਕੁਲ ਸਾਥੋਂ ਕੋਈ ਇਸ ਤਰ੍ਹਾਂ ਦਾ ਨਾ ਹੀ ਸਾਡੇ ਤੇ ਅਪਰੋਚ ਹੋਈ ਹੈ ਤੇ ਨਾ ਹੀ ਅਸੀਂ ਆਗਿਆ ਦੇਵਾਂਗੇ ਇਹੋ ਚੀਜ਼ਾਂ ਦੀ ਵੀ ਇੱਥੇ ਕੋਈ ਤੁਸੀਂ ਆਪਦੀਆਂ ਗੰਨਾਂ ਲਿਆ ਕੇ ਤੁਸੀਂ ਬੀੜੋ ਇੱਥੇ। ਤੇ ਧਾਮੀ ਸਾਹਿਬ ਨੇ ਵੀ ਕਿਹਾ ਕਿ ਬਿਲਕੁਲ ਸਪਸ਼ਟ ਕੀਤਾ ਕਿ ਬਿਲਕੁਲ ਇਹ ਝੂਠ ਬੋਲਿਆ ਜਾ ਰਿਹਾ ਹੈ। ਹੁਣ ਇਹ ਜਿਹੜੇ ਫੌਜੀ ਨੇ ਜਾਂ ਭਾਰਤੀ ਮੀਡੀਆ, ਉਹਨਾਂ ਨੂੰ ਆਪਦਾ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਮਿਲਦੀ ਵੀ ਸਾਡਾ ਝੂਠ ਦਾ ਇੱਥੇ ਪਰਦਾਫਾਸ਼ ਹੋ ਗਿਆ। ਸੋ ਇਹਦੇ ਉੱਤੇ ਐਸਜੀਪੀਸੀ ਆ ਜਿਹੜੀ, ਉਹ ਜਿਹੜੀ ਵਧਾਈ ਦੀ ਪਾਤਰ ਆ।
ਬਹੁਤ ਵਧੀਆ ਰੋਲ ਨਿਭਾਇਆ ਉਹਨਾਂ ਨੇ। ਕਿਸੇ ਤਰ੍ਹਾਂ ਦੀ ਕੋਈ ਦੇਸ਼ ਭਗਤੀ ਭਾਰਤ ਦੇ ਪ੍ਰਤੀ ਨਹੀਂ ਨਿਭਾਈ ਉਹਨਾਂ ਨੇ, ਜਿਹੜੀ ਕਿ ਆਪਾਂ ਹਮੇਸ਼ਾ ਉਮੀਦ ਕਰਦੇ ਹਾਂ ਕਿ ਸਾਡੀਆਂ ਜਥੇਬੰਦੀਆਂ ਪੰਜਾਬ ਵਾਲੇ ਪਾਸੇ ਖੜ ਕੇ, ਸਾਡੇ ਵਾਲੇ ਪਾਸੇ ਖੜ ਕੇ ਸਾਡੀ ਗੱਲ ਕਰਨ। ਬਿਲਕੁਲ ਬਹੁਤ ਵਧੀਆ ਜਿਹੜਾ ਇੱਥੇ ਜਿਹੜਾ ਕੰਮ ਰੋਲ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਨਿਭਾਇਆ ਗਿਆ। ਹੁਣ ਇਸ ਜੰਗ ਦੇ ਵਿੱਚ ਆਪਾਂ ਅਗਲਾ ਚੈਪਟਰ ਨੂੰ ਦੇਖਦੇ ਹਾਂ। ਪਾਕਿਸਤਾਨ ਤੇ ਭਾਰਤ ਦੀ ਜੰਗ ਦੇ ਵਿੱਚ ਆਪਾਂ ਦੇਖਿਆ ਕਿ ਭਾਰਤ ਵਾਲੇ ਪਾਸਿਓਂ ਆਦਮਪੁਰ ਦੇ ਵਿੱਚ ਨਿਊਕ ਵੀ ਫਿੱਟ ਕੀਤੇ ਗਏ ਆ, ਡਿਫੈਂਸ ਸਿਸਟਮ ਵੀ ਪੰਜਾਬ ਦੇ ਵਿੱਚ ਫਿੱਟ ਕੀਤੇ ਗਏ ਐਸ ਫੋਰ ਹੰਡਰਡ। ਹੁਣ ਇਹ ਹੁੰਦਾ ਕੀ ਆ, ਐਸ ਫੋਰ ਹੰਡਰਡ ਆ ਨਾ ਜਿਹੜਾ, ਜਾਂ ਪੰਜਾਬ ਦੇ ਵਿੱਚੋਂ ਜਦੋਂ ਵੀ ਪਾਕਿਸਤਾਨ ਦੇ ਉੱਤੇ ਕੋਈ ਮਿਜ਼ਾਈਲ ਦਾਗੀ ਜਾਂਦੀ ਆ, ਉਹ ਮਿਜ਼ਾਈਲਾਂ ਆਪਣੇ ਪਿੱਛੇ ਸਿਗਨੇਚਰ ਛੱਡ ਜਾਂਦੀਆਂ ਹੁੰਦੀਆਂ। ਉਹ ਜਿਹੜੇ ਸਾਹਮਣਾ ਡਿਫੈਂਸ ਸਿਸਟਮ ਹੁੰਦਾ, ਉਹ ਪਤਾ ਕਰ ਲੈਂਦਾ ਹੁੰਦਾ ਵੀ ਇਹ ਕਿੱਥੋਂ ਚੱਲੀ ਆ, ਫਿਰ ਉਹ ਜਗ੍ਹਾ ਦੇ ਉੱਤੇ ਉਹ ਮੁਲਕ ਹਮਲਾ ਕਰਦਾ ਹੁੰਦਾ। ਪਰ ਭਾਰਤ ਦੇ ਵਿੱਚ, ਸੌਰੀ ਪੰਜਾਬ ਦੇ ਵਿੱਚ ਇਹ ਡਿਫੈਂਸ ਸਿਸਟਮ ਭਾਰਤ ਦੇ ਵੱਲੋਂ ਇੰਸਟਾਲ ਕੀਤੇ ਗਏ ਆ ਤੇ ਆਦਮਪੁਰ ਦੇ ਵਿੱਚ ਨਿਊਕ ਵੀ ਜਿਹੜੇ ਇੰਸਟਾਲ ਕੀਤੇ ਗਏ ਆ। ਇਹਦੀ ਜਾਣਕਾਰੀ ਸਿੱਖਾਂ ਦੀ ਜਥੇਬੰਦੀ ਸਿੱਖ ਫਾਰ ਜਸਟਿਸ ਨੇ ਯੂ ਐਨ ਤੱਕ ਪਹੁੰਚਦੀ ਵੀ ਕੀਤੀ ਆ ਵੀ ਪੰਜਾਬ ਨੂੰ ਇੱਕ ਜੰਗ ਦਾ ਮੈਦਾਨ ਬਣਾਇਆ ਜਾ ਰਿਹਾ ਹੈ, ਕਿਉਂਕਿ ਇਹਦੇ ਉੱਤੇ ਹੁਣ ਸਿੱਖਾਂ ਦੀਆਂ ਜਿਹੜੀਆਂ ਜਥੇਬੰਦੀਆਂ ਖਾਸ ਕਰ ਪੰਜਾਬ ਦੇ ਵਿੱਚ ਵੀ, ਚਲੋ ਉੱਥੇ ਤਾਂ ਕਿਸੇ ਨੇ ਗੱਲਬਾਤ ਨਹੀਂ ਕਰਨੀ ਦਿਸੀ ਜਾਂਦਾ ਹੈ, ਜਾਂ ਪਾਰਲੀਮੈਂਟ ਦੇ ਵੀ ਉੱਥੇ ਤਾਂ ਇਹਨਾਂ ਚੀਜ਼ਾਂ ਦੇ ਉੱਤੇ ਡਿਬੇਟ ਹੋਣੀ ਚਾਹੀਦੀ ਆ ਪੰਜਾਬ ਨੂੰ ਲੈ ਕੇ ਵੀ, ਕਿ ਜਦੋਂ ਵੀ ਪਾਕਿਸਤਾਨ ਤੇ ਭਾਰਤ ਦੀ ਜੰਗ ਹੁੰਦੀ ਆ, ਵਿਚਲਾ ਰਸਤਾ ਕੀ ਆ। ਜੇ ਇੱਕ ਪਾਸੇ ਪਾਕਿਸਤਾਨ ਕਹਿੰਦਾ ਕਿ ਅਸੀਂ ਸਿੱਖਾਂ ਦੇ ਉੱਤੇ ਹਮਲਾ ਨਹੀਂ ਕਰਾਂਗੇ, ਸਿਵਿਲੀਅਨ ਦੇ ਉੱਤੇ ਉਹ ਕਹਿੰਦੇ ਅਸੀਂ ਹਮਲਾ ਨਹੀਂ ਕਰਾਂਗੇ, ਉਹ ਕਹਿੰਦੇ ਅਸੀਂ ਦਰਬਾਰ ਸਾਹਿਬ ਦੇ ਵੱਲ ਅਸੀਂ ਹਮਲੇ ਦੀ ਸੋਚ ਵੀ ਨਹੀਂ ਸਕਦੇ, ਪਾਕਿਸਤਾਨ ਕਹਿ ਰਿਹਾ। ਦੂਜੇ ਪਾਸੇ ਭਾਰਤ ਕਹਿੰਦਾ ਕਿ ਅਸੀਂ ਗੋਲਡਨ ਟੈਂਪਲ ਨੂੰ ਅਸੀਂ ਹਮਲੇ ਤੋਂ ਬਚਾਇਆ। ਭਾਵ ਕਿ ਦੋਨੇ ਧਿਰਾਂ ਕਹਿ ਰਹੀਆਂ ਕਿ ਅਸੀਂ ਸਿੱਖਾਂ ਦੇ ਉੱਤੇ ਹਮਲਾ ਨਹੀਂ ਕਰਾਂਗੇ। ਹੁਣ ਇੱਥੇ ਸਿੱਖਾਂ ਦੀ ਜਿਹੜੀ ਲੀਡਰਸ਼ਿਪ ਆ, ਉਹਨੂੰ ਵੀ ਚਾਹੀਦਾ ਕਿ ਯੂ ਐਨ ਤੋਂ ਅਪਰੋਚ ਕਰਨ। ਜਿਵੇਂ ਇਰਾਕ ਦੀ ਜੰਗ ਹੋਈ ਸੀ, ਇਰਾਕ ਦੀ ਜੰਗ ਦੇ ਵਿੱਚ ਇਰਾਕ ਦੇ ਵਿੱਚ ਨਾ ਕੁਰਦ ਰਹਿੰਦੇ ਨੇ, ਕੁਰਦਾਂ ਨੂੰ ਸੇਫ ਕਰਨ ਵਾਸਤੇ ਜਿੱਥੇ ਕੁਰਦ ਰਹਿੰਦੇ ਸੀ ਉਸ ਏਰੀਏ ਨੂੰ ਜਿਹੜਾ ਨੋ ਜ਼ੋਨ ਏਰੀਆ ਐਲਾਨਿਆ ਗਿਆ ਸੀਗਾ ਵੀ ਉੱਥੇ ਕੋਈ ਹਮਲਾ ਨਹੀਂ ਕਰੂਗਾ। ਜਾਂ ਉਸ ਤੋਂ ਬਾਅਦ ਦੇਖੀਏ ਆਪਾਂ ਹੋਰ ਵੀ ਜੰਗਾਂ ਯੁੱਧਾਂ ਦੇ ਵਿੱਚ ਬੋਸਨੀਆ ਦੀ ਜੰਗ ਹੋਈ ਆ, ਉੱਥੇ ਵੀ ਯੂਨਾਈਟਿਡ ਨੇਸ਼ਨ ਨੇ ਇੱਕ ਮਤਾ ਲਿਆਂਦਾ ਸੀ ਤੇ ਯੂ ਐਨ ਨੇ ਉਸ ਮਤੇ ਨੂੰ ਮੰਨਿਆ ਸੀ ਵੀ ਇਸ ਖਿੱਤੇ ਦੇ ਉੱਤੇ, ਇਸ ਇਸ ਏਰੀਏ ਦੇ ਉੱਤੇ ਨੋ ਫਲਾਈ ਜ਼ੋਨ ਆ ਜਿਹੜਾ, ਉੱਥੇ ਅਸੀਂ ਕੋਈ ਬੰਬ ਨਹੀਂ ਸਿੱਟਾਂਗੇ। ਸੋ ਪੰਜਾਬ ਦਾ ਦਰਬਾਰ ਸਾਹਿਬ ਇਹਨੂੰ ਇਸ ਇਸ ਮਸਲੇ ਨੂੰ ਲੈ ਕੇ ਵੀ ਸਾਡੀ ਜਿਹੜੀ ਕਮਿਊਨਿਟੀ ਆ ਜਾਂ ਸਾਡੀਆਂ ਜਥੇਬੰਦੀਆਂ, ਚਲੋ ਸਿੱਖ ਫਾਰ ਜਸਟਿਸ ਦੇ ਵੱਲੋਂ ਤਾਂ ਅਪਰੋਚ ਕੀਤੀ ਜਾ ਰਹੀ ਆ, ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਹ ਗੱਲਬਾਤ ਕਰਨੀ ਚਾਹੀਦੀ ਜਥੇਬੰਦੀਆਂ ਨੂੰ ਵੀ ਠੀਕ ਆ, ਤੁਸੀਂ ਦੋਨੇ ਧਿਰਾਂ ਕਹਿ ਰਹੀਆਂ ਵੀ ਅਸੀਂ ਪੰਜਾਬ ਦੇ ਉੱਤੇ ਹਮਲਾ ਜਾਂ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਉੱਤੇ ਹਮਲਾ ਨਹੀਂ ਕਰਾਂਗੇ, ਅਸੀਂ ਸਿਵੀਲੀਅਨ ਦੇ ਉੱਤੇ ਹਮਲਾ ਨਹੀਂ ਕਰਾਂਗੇ, ਦੋਨੇ ਧਿਰਾਂ ਕਹਿ ਰਹੀਆਂ ਵੀ ਅਸੀਂ ਪੰਜਾਬ ਦੇ ਉੱਤੇ ਨਹੀਂ ਹਮਲਾ ਕਰਨਾ, ਤੇ ਫਿਰ ਯੂਐਨਓ ਦੇ ਉੱਤੇ ਫਿਰ ਸਹਿਮਤੀ ਤਾਂ ਬਣ ਜਾਣੀ ਚਾਹੀਦੀ ਦੋਨਾਂ ਧਿਰਾਂ ਦੀ, ਉੱਥੇ ਚਲੇ ਜਾਣ ਨਾ ਦੋਨੇ ਧਿਰਾਂ, ਕਿਉਂਕਿ ਇਸ ਮਸਲੇ ਦੇ ਵਿੱਚ ਤੀਜੀ ਧਿਰ ਦਾ ਆਉਣਾ ਬੜਾ ਜ਼ਰੂਰੀ ਆ। ਜਦੋਂ ਤੀਜੀ ਧਿਰ ਵਿੱਚ ਆ ਜਾਂਦੀ ਆ ਨਾ, ਤੀਜੀ ਧਿਰ ਜਦੋਂ ਆ ਜਾਊਗੀ ਵਿੱਚ, ਉਸ ਤੋਂ ਬਾਅਦ ਫਿਰ ਭਵਿੱਖ ਦੇ ਵਿੱਚ ਜੇ ਇਦਾਂ ਦੇ ਹਾਲਾਤ ਬਣਦੇ ਆ ਤੇ ਉਹ ਜਿਹੜੀ ਤੀਜੀ ਧਿਰ ਆ ਯੂਐਨਓ, ਨਾਟੋ, ਅਮਰੀਕਾ, ਉਹ ਫਿਰ ਇੱਥੇ ਜੋ ਵੀ ਕੋਈ ਡਰੋਨ ਜਾਂ ਮਿਜ਼ਾਈਲ ਉਸ ਇਲਾਕੇ ਦੇ ਵਿੱਚ, ਏਰੀਏ ਦੇ ਵਿੱਚ ਆਊਗੀ, ਤਾਂ ਉਹ ਤੀਜੀ ਧਿਰ ਉਹਨੂੰ ਰੋਕਣ ਵਾਸਤੇ ਹਿੱਟ ਕਰ ਸਕਦੀ ਆ, ਉਹਦੇ ਕੋਲ ਇੰਨੀ ਅਥਾਰਟੀ, ਇੰਨੀ ਪਾਵਰ ਹੁੰਦੀ ਆ। ਪਰ ਹੁਣ ਇਹ ਸਿੱਖ ਫਾਰ ਜਸਟਿਸ the approach ਕਰ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਲੱਗੇ ਹੋਏ ਆ ਕਿ ਪੰਜਾਬ ਦੇ ਵਿੱਚ ਜੋ ਨਿਊਕ ਉੱਥੇ ਇੰਸਟਾਲ ਕੀਤੇ ਗਏ ਆ, ਪੰਜਾਬ ਨੂੰ ਬਿਨਾਂ ਗੱਲ ਤੋਂ ਇਸ ਜੰਗ ਦੇ ਜੰਗ ਦਾ ਅਖਾੜਾ ਬਣਾਇਆ ਜਾ ਰਿਹਾ। ਕਿਉਂਕਿ ਪਾਕਿਸਤਾਨ ਵਾਲੇ ਪਾਸਿਓਂ ਜੇ ਭਾਰਤ ਕਹਿੰਦਾ ਵੀ ਪੰਜਾਬ ਦੇ ਉੱਤੇ ਹਮਲਾ ਕੀਤਾ ਜਾਊਗਾ ਜਾਂ ਫਿਊਚਰ ਦੇ ਵਿੱਚ ਅ ਪਰਮਾਣੂ ਹਮਲੇ ਦੇ ਨਾਲ ਪੰਜਾਬ ਦੇ ਉੱਤੇ ਹਮਲਾ ਕਰੂਗਾ ਪਾਕਿਸਤਾਨ, ਤਾਂ ਇਹਦੀ ਸੰਭਾਵਨਾ ਬੜੀ ਘੱਟ ਆ। ਕਿਉਂਕਿ ਜੇ ਆਪਣੇ ਚੜ੍ਹਦੇ ਪੰਜਾਬ ਦੇ ਉੱਤੇ ਪਾਕਿਸਤਾਨ ਪਰਮਾਣੂ ਨਾਲ ਹਵਾ ਹਮਲਾ ਕਰਦਾ ਤਾਂ ਉਹਦੀ ਮਾਰ ਦੇ ਵਿੱਚ ਤਾਂ ਫਿਰ ਪਾਕਿਸਤਾਨ ਵਾਲਾ ਪੰਜਾਬ ਤੇ ਉਹ ਸਾਰਾ ਹਿੱਸਾ ਹੀ ਆ ਜਾਊਗਾ। ਪਰ ਜੇ ਚੜ੍ਹਦੇ ਪੰਜਾਬ ਦੇ ਉੱਤੇ ਪਰਮਾਣੂ ਨਾਲ ਹਮਲਾ ਹੁੰਦਾ ਤਾਂ ਦਿੱਲੀ ਕਿਤੇ ਨਾ ਕਿਤੇ ਸੇਫ ਰਹਿ ਜੂਗੀ, ਦਿੱਲੀ ਦੂਰ ਰਹਿ ਜਾਂਦੀ ਆ। ਸੋ ਇਸ ਕਰਕੇ ਇਹ ਚੀਜ਼ਾਂ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਸਾਡੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਫਿਕਰਮੰਦ ਹੋਣ ਦੀ ਲੋੜ ਆ, ਇਸ ਪਾਸੇ ਧਿਆਨ ਦੇਣ ਦੀ ਲੋੜ ਆ ਵੀ ਕੀ ਹੋਣ ਜਾ ਰਿਹਾ। ਹੁਣ ਅਗਲੇ ਚੈਪਟਰ ਦੇ ਉੱਤੇ ਆਉਣੇ ਆਪਾਂ। ਅਗਲਾ ਚੈਪਟਰ ਕੀ ਆ? ਇਸ ਜੰਗ ਤੋਂ ਬਾਅਦ ਭਾਰਤ ਵਾਲੇ ਪਾਸਿਓਂ ਡੈਲੀਗੇਸ਼ਨ ਆ ਜਿਹੜੇ ਉਹ ਦੁਨੀਆ ਦੇ ਵਿੱਚ ਭੇਜੇ ਜਾ ਰਹੇ ਨੇ। ਉਹ ਭੇਜੇ ਕਿਉਂ ਜਾ ਰਹੇ ਨੇ? ਕਿ ਦੁਨੀਆ ਦੇ ਵਿੱਚ ਉਹ ਆਪਣੀ ਗੱਲ ਰੱਖਣੀ ਚਾਹੁੰਦੇ ਆ। ਕੱਲ ਜਾਪਾਨ ਦੇ ਵਿੱਚ ਇਹਨਾਂ ਦਾ ਇੱਕ ਡੈਲੀਗੇਸ਼ਨ ਪਹੁੰਚ ਚੁੱਕਿਆ ਹੈ। ਹੁਣ ਭਾਰਤ ਵਾਲੇ ਪਾਸੋਂ ਤਾਂ ਇਹ ਕਿਹਾ ਜਾ ਰਿਹਾ ਵੀ ਦੁਨੀਆ ਦੇ ਵਿੱਚ ਅਸੀਂ ਆਪਣਾ ਪੱਖ ਰੱਖਣਾ ਹੈ, ਜੋ ਜੰਗ ਦੇ ਹਾਲਾਤ ਨੇ, ਜੋ ਜੰਗ ਪਾਕਿਸਤਾਨ ਦੇ ਨਾਲ ਹੋਈ ਆ। ਅਸਲ ਦੇ ਵਿੱਚ ਇਸ ਇਹ ਜਿਹੜਾ ਕਾਰਨ ਆਪਾਂ ਸਮਝਦੇ ਇਹਨਾਂ ਨੂੰ ਵੀ ਅਸਲ ਕਾਰਨ ਕੀ ਹੈ, ਦੁਨੀਆ ਦੇ ਵਿੱਚ ਯੂਐਨਓ ਦੇ ਵਿੱਚ ਜਿਹੜੇ ਮੁਲਕ ਮੈਂਬਰ ਨੇ ਉਹ ਸਾਰੇ ਮੁਲਕਾਂ ਤਾਈਂ ਭਾਰਤ ਅਪਰੋਚ ਕਰ ਰਿਹਾ।
ਕਿਉਂਕਿ ਜੁਲਾਈ ਦੇ ਵਿੱਚ ਜੁਲਾਈ ਦੇ ਵਿੱਚ ਯੂਐਨਓ ਦੇ ਜਿਹੜੇ ਪੰਦਰਾਂ ਮੈਂਬਰ ਹੁੰਦੇ ਆ, ਪੰਜ ਤਾਂ ਪੱਕੇ ਮੈਂਬਰ ਹੁੰਦੇ ਵੀਟੋ ਪਾਵਰ, ਪੰਜ ਦੇ ਨਾਲ ਦਸ ਕੱਚੇ ਮੈਂਬਰ ਹੁੰਦੇ ਆ। ਉਹ ਜਿਹੜੇ ਦਸ ਕੱਚੇ ਮੈਂਬਰ ਹੁੰਦੇ ਆ, ਉਹ ਦੋ ਦੋ ਸਾਲਾਂ ਤੋਂ ਬਾਅਦ ਚੇਂਜ ਹੋ ਜਾਂਦੇ ਆ। ਜੁਲਾਈ ਦੇ ਵਿੱਚ ਪੰਜ ਮੁਲਕ ਆ ਜਿਹੜੇ ਕੱਚੇ ਮੈਂਬਰ, ਉਹ ਚੇਂਜ ਹੋਣਗੇ। ਉਹ ਪੰਜ ਮੁਲਕ ਕਿਹੜੇ ਕਿਹੜੇ ਆ? ਇੱਕ ਤਾਂ ਡੈਨਮਾਰਕ, ਗ੍ਰੀਸ, ਪਾਕਿਸਤਾਨ, ਪਨਾਮਾ ਤੇ ਸੋਮਾਲੀਆ। ਇਹ ਪੰਜਾਂ ਮੁਲਕਾਂ ਨੇ ਰਿਪਲੇਸਮੈਂਟ ਕਰਨੀ ਜੁਲਾਈ ਦੇ ਵਿੱਚ। ਤੇ ਜੰਗ ਦੇ ਵਿੱਚ ਜਦੋਂ ਪਿਛਲੇ ਦਿਨੀ ਜੰਗ ਲੱਗੀ ਸੀ ਭਾਰਤ ਤੇ ਪਾਕਿਸਤਾਨ ਦੀ, ਉਦੋਂ ਸਿੱਖ ਜਥੇਬੰਦੀ ਨੇ, ਸਿੱਖ ਫਾਰ ਜਸਟਿਸ ਨੇ ਪਾਕਿਸਤਾਨ ਨੂੰ ਵੀ ਅਪੀਲ ਕੀਤੀ ਸੀ, ਅਸੀਂ ਤੁਹਾਡੇ ਨਾਲ ਆ, ਪਰ ਅਸੀਂ ਫ੍ਰੀ ਦੇ ਵਿੱਚ ਤੁਹਾਡੇ ਨਾਲ ਨਹੀਂ ਖੜਾਂਗੇ, ਤੁਸੀਂ ਸਾਡੀ ਗੱਲ, ਸਾਡਾ ਖਾਲਿਸਤਾਨ ਦਾ ਮਤਾ ਯੂਐਨਓ ਦੇ ਵਿੱਚ ਲੈ ਕੇ ਜਾਓ। ਹੁਣ ਕਿਤੇ ਨਾ ਕਿਤੇ ਭਾਰਤ ਵਾਲੇ ਪਾਸਿਓਂ ਇਹ ਚੀਜ਼ ਦਾ ਡਰ ਆ ਇਹਨਾਂ ਨੂੰ ਵੀ ਪਾਕਿਸਤਾਨ ਜਦੋਂ ਜੁਲਾਈ ਦੇ ਵਿੱਚ ਉਹ ਮੈਂਬਰ ਬਣੂਗਾ, ਉਹ ਉੱਥੇ ਮਤਾ ਰੱਖ ਸਕਦਾ ਹੈ ਖਾਲਿਸਤਾਨ, ਤੇ ਖਾਲਿਸਤਾਨ ਦੇ ਮਤੇ ਦੇ ਉੱਤੇ ਡਿਸਕਸ਼ਨ ਨਾ ਹੋਵੇ, ਇਸ ਚੀਜ਼ ਨੂੰ ਰੋਕਿਆ ਜਾਵੇ, ਉਹਦਾ ਪੱਖ ਰੱਖਿਆ ਜਾਵੇ, ਇਹੋ ਜਿਹੀਆਂ ਮੁਲਕਾਂ ਦੇ ਨਾਲ ਡੀਲਾਂ ਕਰ ਲਈਆਂ ਜਾਣ, ਐਗਰੀਮੈਂਟ ਕਰ ਲਏ ਜਾਣ ਟ੍ਰੇਡ ਦੇ, ਵੀ ਕਿਤੇ ਨਾ ਕਿਤੇ ਉਹਨਾਂ ਮੁਲਕਾਂ ਨੂੰ ਖਾਲਿਸਤਾਨ ਵਾਲੇ ਪਾਸਿਓਂ ਚੁੱਪ ਕਰਾ ਲਿਆ ਜਾਵੇ। ਹੁਣ ਪਾਕਿਸਤਾਨ ਨੂੰ ਇੰਨਾ ਵੀ ਪਤਾ ਏ ਕਿ ਜੇ ਅਸੀਂ ਖਾਲਿਸਤਾਨ ਦੀ ਗੱਲ, ਖਾਲਿਸਤਾਨ ਦਾ ਮਤਾ ਯੂਐਨਓ ਦੇ ਵਿੱਚ ਲੈ ਕੇ ਆਉਣੇ ਆ, ਤਾਂ ਭਾਰਤ ਵਾਲੇ ਪਾਸੇ ਵੀ ਬਲੋਚਿਸਤਾਨ ਵਾਲਾ ਮਸਲਾ ਯੂਐਨਓ ਦੇ ਵਿੱਚ ਲਿਆਂਦਾ ਜਾਊਗਾ। ਸੋ ਆਉਣ ਵਾਲਾ ਸਮਾਂ ਇਹ ਦੱਸੂਗਾ ਵੀ ਪਾਕਿਸਤਾਨ ਇਹ ਮਤਾ ਲੈ ਕੇ ਆਉਂਦਾ, ਇਹ ਕਿਸ ਪਾਸੇ ਨੂੰ ਇਹ ਗੱਲਬਾਤ ਜਾਂਦੀ ਹੈ। ਥੋੜੀ ਜਿਹੀ ਲਾਈਟ ਦੀ ਗੱਲ ਕਰ ਲਈਏ ਹੁਣ, ਲਾਈਟ ਹੀ ਕਵਾਂਗੇ, ਇੱਕ ਜਮੂਰਾ ਟਾਈਪ ਦਾ ਜਿਹੜਾ ਸਿਸਟਮ ਭਾਰਤ ਦੇ ਵੱਲੋਂ ਰੱਖੇ ਗਏ, ਇਦਾਂ ਦੇ ਜਮੂਰੇ ਜਿਹੜੇ ਲੱਗਦੇ ਸਾਡੇ ਵਰਗੇ ਆ, ਦਸਤਾਰਾਂ ਵੀ ਸਿਰਾਂ ਤੇ, ਸਰੂਪ ਦੇ ਵਿੱਚ ਵੀ ਹੈਗੇ ਆ, ਪਰ ਉਹ ਜਮੂਰੇ ਹਮੇਸ਼ਾ ਭਾਰਤ ਦੇ ਕਹੇ ਅਨੁਸਾਰ, ਉਹਨਾਂ ਅਨੁਸਾਰ ਨੱਚਦੇ ਨੇ। ਉਹਨਾਂ ਜਿਵੇਂ ਉਹ ਕਹਿੰਦੇ ਵੀ ਉੱਠ, ਉੱਠਦੇ ਨੇ, ਬੈਠ, ਬੈਠਦੇ ਨੇ, ਪੂਛ ਹਿਲਾ, ਪੂਛ ਹਿਲਾਉਂਦੇ ਨੇ। ਪਿਛਲੇ ਦਿਨੀ ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ, ਜਿਹੜਾ ਹੁਣ ਬੀਜੇਪੀ ਦੇ ਵਿੱਚ ਜਾ ਬੈਠਾ, ਉਹਨੇ ਪੂਰੇ ਦੇਖੋ ਭਾਰਤ ਦੇ ਵਿੱਚ ਕਿਸੇ ਕਮਿਊਨਿਟੀ ਨੇ ਕੋਈ ਤਿਰੰਗਾ ਯਾਤਰਾ ਨਹੀਂ ਕੱਢੀ, ਕੋਈ ਲੈਣਾ ਦੇਣਾ ਨਹੀਂ ਉਹਨਾਂ ਨੇ ਇਹਨਾਂ ਚੀਜ਼ਾਂ ਦੇ ਨਾਲ। ਪਰ ਉਹ ਕਹਿੰਦੇ ਹੁੰਦੇ ਨਾ, ਜਿਹੜਾ ਗੁਲਾਮ ਹੁੰਦਾ ਨਾ ਗੁਲਾਮ, ਉਹ ਬੜੀ ਜ਼ਿਆਦਾ ਐਕਟਿੰਗ ਕਰਦਾ ਹੁੰਦਾ, ਬੜਾ ਨੱਚ ਨੱਚ ਕੇ ਆਪਦੇ ਮਾਲਕ ਨੂੰ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਵੀ ਮੈਂ ਬੜਾ ਖੁਸ਼ ਹਾਂ ਤੇਰੇ ਰਾਜ ਦੇ ਵਿੱਚ, ਮੈਂ ਬੜਾ ਇੰਜੋਏ ਕਰ ਰਿਹਾ। ਸੋ ਉਦਾਂ ਦਾ ਹੀ ਕੁਛ ਜਿਹੜਾ ਮਨਜਿੰਦਰ ਸਿੰਘ ਸਿਰਸੇ ਦੇ ਵੱਲੋਂ ਦਿਖਾਇਆ ਗਿਆ। ਖਾਲਸਾ ਤਿਰੰਗਾ ਯਾਤਰਾ ਇਹਨੇ ਕੱਢੀ ਆ, ਤੇ ਮੈਂ ਥੱਲੇ ਜਾ ਕੇ ਉਹਦੀ ਪੋਸਟ ਤੇ ਕਮੈਂਟ ਪੜ੍ਹ ਰਿਹਾ ਸੀ, ਤੇ ਲੋਕਾਂ ਨੇ ਇਹੋ ਜਿਹੀ ਭਾਸ਼ਾ ਯੂਜ਼ ਕੀਤੀ ਆ, ਇੱਥੇ ਆਪਾਂ ਬੋਲ ਨਹੀਂ ਸਕਦੇ, ਵੀ ਤੈਨੂੰ ਕਾਹਦਾ ਚਾਅ ਚੜਿਆ ਹੋਇਆ, ਕਾਹਦੀਆਂ ਤੈਨੂੰ ਤੂੰ ਨੱਚ ਰਿਹਾ, ਕਾਹਦਾ ਟੱਪ ਰਿਹਾ, ਕਾਹਦਾ ਤਿਰੰਗਾ ਤੇਰਾ, ਵੀ ਤੁਹਾਨੂੰ ਨਵੰਬਰ ਚੁਰਾਸੀ ਤੁਹਾਡੇ ਬਜ਼ੁਰਗਾਂ ਦੇ ਗਲਾਂ 'ਚ ਟਾਇਰ ਪਾ ਕੇ ਅਗਲਿਆਂ ਨੇ ਸਾੜ ਤੇ ਤੁਹਾਨੂੰ ਅਜੇ ਤਾਈਂ ਅਕਲ ਨਹੀਂ ਆਏਗੀ ਤੁਹਾਨੂੰ, ਜਾਂ ਤੁਸੀਂ ਫਿਰ ਦੁਬਾਰਾ ਕੁਝ ਕਰਾਉਣਾ ਹੈ।
ਸੋ ਇਹ ਆਮ ਸਿੱਖਾਂ ਦੀਆਂ ਭਾਵਨਾਵਾਂ ਨੇ, ਪਰ ਇਹ ਜਿਹੜੇ ਜਮੂਰਾ ਟਾਈਪ ਲੋਕ ਅੱਗੇ ਕੀਤੇ ਜਾਂਦੇ ਆ, ਇਹੋ ਜਿਹੀ ਲੀਡਰਸ਼ਿਪ, ਆਪਾਂ ਸ਼ੁਰੂ ਦੇ ਵਿੱਚ ਲੀਡਰਸ਼ਿਪ ਦੀ ਗੱਲ ਕੀਤੀ ਆ ਨਾ, ਇੱਕ ਸਮਝਦਾਰ ਤੇ ਸਿਆਣੀ ਲੀਡਰਸ਼ਿਪ ਤੇ ਇੱਕ ਇਦਾਂ ਦੀ ਜਿਹੜੀ ਕਹਿ ਲਈਏ ਵੀ ਅਹ ਸਮਝੌਤਿਆਂ ਦੇ ਵਿੱਚੋਂ ਨਿਕਲੀ ਹੋਈ ਲੀਡਰਸ਼ਿਪ ਆਉਂਦੀ। ਸਮਝੌਤਿਆਂ ਦੇ ਵਿੱਚੋਂ ਨਿਕਲੀ ਹੋਈ ਲੀਡਰਸ਼ਿਪ ਹਮੇਸ਼ਾ ਇਦਾਂ ਦੇ ਪਖੰਡ ਕਰਦੀ ਹੁੰਦੀ ਆ। ਸੋ ਇਹ ਉਦਾਂ ਉਹਨਾਂ ਦਾ ਹਿੱਸਾ ਨੇ, ਉਹਨਾਂ ਦੇ ਬੰਦੇ ਨੇ, ਆਪਾਂ ਇਹਨਾਂ ਚੀਜ਼ ਦੀ ਪਛਾਣ ਰੱਖੀਏ। ਸੋ ਕਈ ਵਾਰੀ ਇਹ ਇੱਕਾ ਦੁੱਕਾ ਜਦੋਂ ਕੋਈ ਵੀ ਪਾਕਿਸਤਾਨ ਦਾ ਉੱਤੇ ਸਿੱਖਾਂ ਦਾ ਮਸਲਾ ਪਾਕਿਸਤਾਨ ਦੇ ਵਿੱਚ ਹੁੰਦਾ, ਤੁਸੀਂ ਦੇਖੋ ਇਹ ਬੰਦੇ ਕਿੱਦਾਂ ਐਕਟਿੰਗ ਕਰਦੇ ਆ। ਉਹ ਇੱਕ ਮਨਜਿੰਦਰ ਬਿੱਟਾ, ਉਹ ਸਾਈਕਲ ਚੋਰ ਖਣੀ ਆਹੀ ਨਾਂ ਹੈ ਉਹਦਾ, ਉਹ ਟੀਵੀ ਤੇ ਬੈਠ ਕੇ ਕਿਵੇਂ ਸੰਘ ਪਾੜ ਪਾੜ ਕੇ ਪਾਕਿਸਤਾਨ ਦੇ ਖਿਲਾਫ, ਤੇ ਇਹ ਵੀ ਜਨਾਬ ਪਾਕਿਸਤਾਨ ਦੀਆਂ ਅੰਬੈਸੀਆਂ ਦੇ ਮੂਹਰੇ ਖੜ ਕੇ ਧਰਨੇ ਪ੍ਰਦਰਸ਼ਨ, ਬੁਰੇ ਹਾਲ ਹੁੰਦੇ ਇਹਨਾਂ ਦੇ, ਪਰ ਇਹ ਨੱਚਦੇ ਉਸੇ ਤਰੀਕੇ ਨਾਲ ਹੀ ਜਿਵੇਂ ਇਹਨਾਂ ਨੂੰ ਭਾਰਤ ਕਹਿੰਦਾ। ਸੋ ਇਹ ਲੀਡਰਸ਼ਿਪ ਦੀ ਸਾਨੂੰ ਪਹਿਚਾਣ ਹੋਣੀ ਚਾਹੀਦੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਅਪਡੇਟ ਲੈ ਕੇ ਇੱਕ ਵਾਰ ਫਿਰ ਤੁਹਾਡੇ ਰੂਬਰੂ ਹਾਜ਼ਰ ਹੁੰਦੇ ਰਵਾਂਗੇ। YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੱਧ ਤੋਂ ਵੱਧ ਇਸ ਵੀਡੀਓ ਦੇ ਲਿੰਕ ਨੂੰ ਸ਼ੇਅਰ ਜ਼ਰੂਰ ਕਰਨਾ ਆਪਣੇ ਭੈਣ ਭਰਾਵਾਂ ਦੇ ਨਾਲ, ਤਾਂ ਕਿ ਜਾਣਕਾਰੀ ਹੈ ਜਿਹੜੀ ਉਹ ਸਾਰਿਆਂ ਤੱਕ ਪਹੁੰਚਦੀ ਹੋ ਸਕੇ। ਸੋ ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।